ਅੱਜ ਦੀ ਜਿਹੜੀ ਇਹ ਆਵਾਜ਼ ਹੈ ਨਾ ਦੋਸਤੋ, ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇਦਾਂ ਜਾਂਦੇ ਹੈ। ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਇਸ ਧੀ ਵੱਲੋਂ ਚੜ੍ਹਦੀ ਕਲਾ ਦਾ ਸੁਨੇਹਾ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂੰਗੀ। ਤੇ ਮਹਾਰਾਜ ਕਰਨ ਕਿ ਇਹਦੇ ਬੋਲਾਂ 'ਚ ਇੰਨਾ ਅਸਰ ਹੋਵੇ, ਇੰਨੀ ਤਾਕਤ ਹੋਵੇ ਕਿ ਉਸ ਕੱਲੇ ਕੱਲੇ ਬੱਚੇ ਦੇ ਜਿਨ੍ਹਾਂ ਕੋਲ ਮਾਂ ਨਹੀਂ ਹੈ, ਜਿਨ੍ਹਾਂ ਕੋਲ ਬਾਪ ਨਹੀਂ ਹੈ, ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ ਹੈ। ਔਰ ਜਿੱਦਾਂ ਦੀ ਧੀ ਸਾਡੀ ਅਮਾਨਤ ਹੈ, ਐਦਾਂ ਹੀ ਕਰੜੇ ਜੇਰੇ ਨਾਲ, ਦ੍ਰਿੜਤਾ ਨਾਲ, ਹਿੰਮਤ ਨਾਲ, ਸੱਚੇ ਸੁੱਚੇ ਕਰਮ ਨਾਲ ਆਪਣੇ ਮਾਂ-ਬਾਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ। ਸੋ ਸ਼ਾਬਾਸ਼ ਪੁੱਤ ਓਏ, ਸ਼ਾਬਾਸ਼। ਬਹੁਤ ਸਾਰੇ ਫਨਕਾਰ ਕਲਾਕਾਰ ਸਾਡੀ ਮਿਊਜ਼ਿਕ ਇੰਡਸਟਰੀ ਤੋਂ, ਸਾਡੀ ਫਿਲਮ ਇੰਡਸਟਰੀ ਤੋਂ ਉਸ ਦਿਨ ਤੋਂ ਹਸਪੀਟਲ 'ਚ ਵੀ ਆਏ, ਇੱਕ ਵਾਰੀ ਨਹੀਂ ਕਈ ਕਈ ਵਾਰ ਆਏ। ਅੱਜ ਵੀ ਬਹੁਤ ਸਾਰਿਆਂ ਦੀ ਹਾਜ਼ਰੀ ਹੈ। ਪਿਛਲੇ ਦਿਨਾਂ ਤੋਂ ਜਦੋਂ ਦੇ ਸਹਿਜ ਪਾਠ ਦੇ ਆਰੰਭ ਹੋਏ ਆ, ਉਹਨਾਂ ਦਿਨਾਂ ਤੋਂ ਘਰ 'ਚ ਵੀ ਆਉਣ ਜਾਣ ਰਿਹਾ ਬਹੁਤ ਸਾਰੇ ਫਨਕਾਰਾਂ ਦਾ। ਸਾਰੀ ਇੰਡਸਟਰੀ ਦੀ ਬਹੁਤ ਇੱਜ਼ਤ ਕਰਦਾ ਹੈ Rajvir, ਬਹੁਤ ਇੱਜ਼ਤ ਕਰਦਾ ਹਰ ਫਨਕਾਰ ਦੀ। ਉਹ ਭਾਵੇਂ ਕੋਈ ਲਿਖਦਾ ਹੈ, ਭਾਵੇਂ ਕੋਈ ਗਾਉਂਦਾ ਹੈ, ਭਾਵੇਂ ਕੋਈ ਵੀਡੀਓਗ੍ਰਾਫਰ ਹੈ, ਭਾਵੇਂ ਕੋਈ ਐਕਟ ਕਰਦਾ ਹੈ, ਔਰ ਸਾਹਮਣੇ ਆਡੀਓ ਵੇਵ ਤੋਂ ਸਾਊਂਡ ਤੇ ਹੈ, ਇਹ ਸਾਊਂਡ ਇਹ ਪਰਮਾਨੈਂਟ ਸਾਊਂਡ ਹੈ ਆਪਣੇ Rajvir ਦਾ ਹੈ। ਤੇ ਇਸ ਵਾਰੀ ਆਹ ਜਿਹੜੇ ਤੁਸੀਂ ਸਪੀਕਰ ਦੇਖ ਰਹੇ ਹੋ ਨਾ, ਇਹ ਸਪੀਕਰ ਇੱਕ ਬਹੁਤ ਵੱਡੀ ਇਨਵੈਸਟਮੈਂਟ ਕੀਤੀ ਇਹਨਾਂ ਨੇ, ਮਨਪ੍ਰੀਤ ਹੋਰਾਂ ਨੇ, ਇਹਨਾਂ ਦੇ ਫਾਦਰ ਸਾਹਿਬ ਨੇ। ਸਪੈਸ਼ਲੀ ਇਹ ਸਾਰਾ ਇਕਵਿਪਮੈਂਟ ਇਸ ਵਾਰੀ ਜੋ Rajvir ਦਾ ਸੀਜ਼ਨ ਸੀ ਇਹਦੇ ਲਈ ਲੈ ਕੇ ਆਏ ਸੀ। ਬਹੁਤ ਅਪ ਟੂ ਡੇਟ ਇੱਕ ਸਿਸਟਮ ਹੈ, ਕਰੋੜਾਂ ਦੀ ਇਨਵੈਸਟਮੈਂਟ ਸੀ, ਪਰ ਅੱਜ ਇਹ ਉਹਦੇ ਭੋਗ ਤੇ ਹੈ। ਇਹ ਅੱਜ ਪਹਿਲੀ ਵਾਰੀ ਖੁੱਲਿਆ ਇਹ ਸਿਸਟਮ ਅੱਜ, ਤੇ ਇੰਨੀ ਸ਼ਿੱਦਤ ਨਾਲ, ਇੰਨੇ ਇਸ਼ਕ ਨਾਲ, ਇੰਨੀ ਇਨਵੋਲਵਮੈਂਟ ਦੇ ਨਾਲ ਮਨਪ੍ਰੀਤ ਹੋਰਾਂ ਨਾਲ ਮੀਟਿੰਗਾਂ ਕਰ ਕਰਕੇ ਉਹ ਇਸ ਸਾਊਂਡ ਨੂੰ ਲੈ ਕੇ ਆਇਆ ਸੀ ਇਹਨਾਂ ਭਰਾਵਾਂ ਦੇ ਨਾਲ ਰਲ ਮਿਲ ਕੇ। ਤਾਂ ਕਹਿਣ ਦਾ ਭਾਵ ਸਭ ਦੀ ਉਹ ਬਹੁਤ ਇੱਜ਼ਤ ਕਰਦਾ ਹੈ, ਹਮੇਸ਼ਾ ਸਾਡੇ ਨਾਲ ਵੀ, ਕੁਲਵਿੰਦਰ ਨਾਲ ਵੀ, ਜਿੰਨੇ ਵੀ ਉਹਦੇ ਨੇੜੇ ਦੇ ਸਾਰੇ ਫਨਕਾਰ, ਸਾਰਿਆਂ ਨਾਲ ਇਸ ਗੱਲ ਦੀ ਕਰਦਾ ਹੁੰਦਾ ਸੀ ਕਿ ਯਾਰ ਕਿ ਕਿੰਨੀ ਸੋਹਣੀ ਇੰਡਸਟਰੀ ਹੈ ਸਾਡੀ, ਹੈ ਕਿੰਨੀ ਸੋਹਣੀ ਇੰਡਸਟਰੀ ਹੈ। ਔਰ ਅੱਜ ਕੱਲ੍ਹ ਸਾਨੂੰ ਇਸ ਗੱਲ ਨੂੰ ਬੋਲਦਿਆਂ ਮਾਣ ਵੀ ਮਹਿਸੂਸ ਹੁੰਦਾ ਇਸ ਗੱਲ ਦਾ ਕਿ ਭਾਵੇਂ ਉਹ ਕਿਸਾਨੀ ਮੋਰਚੇ ਹੋਣ, ਇਹ ਸਾਡੇ ਭੈਣ ਭਰਾ ਉੱਥੇ ਵੀ ਖੜੇ ਆ। ਬੇਸ਼ੱਕ ਤੁਸੀਂ ਸਾਰੇ ਖੜੇ ਹੋ, ਕਿਸਾਨ ਜਥੇਬੰਦੀਆਂ ਆਈਆਂ ਹੋਈਆਂ, ਸਭ ਤੁਸੀਂ, ਜਿਹੜਾ ਵੀ ਬੰਦਾ ਰੋਟੀ ਖਾਂਦਾ ਸਭ ਤੁਸੀਂ ਨਾਲ ਖੜੇ ਹੋ। ਭਾਵੇਂ ਹੜ੍ਹ ਆਏ ਉੱਥੇ ਵੀ ਸਾਡੇ ਭੈਣ ਭਰਾ ਸਾਰੇ ਖੜੇ ਆ। ਕੋਈ ਹੋਰ ਵੀ ਪਰਸਨਲ ਲੈਵਲ ਤੇ ਕਿਸੇ ਦੀ ਪ੍ਰੋਬਲਮ ਆਉਂਦੀ ਹੈ ਉੱਥੇ ਵੀ ਇਹ ਸਾਰੇ ਖੜੇ ਆ। ਪਰ ਜੇ ਮੈਂ ਇੱਕ ਐਸੇ ਚਿਹਰੇ ਦਾ ਨਾਂ ਲਵਾਂ ਜਿਹਨੂੰ Rajvir, ਜਿਵੇਂ ਮਾਂ ਪੰਜਾਂ ਪੁੱਤਾਂ ਨੂੰ ਪਿਆਰ ਬਹੁਤ ਕਰਦੀ ਹੈ, ਪਰ ਇੱਕ ਹੁੰਦਾ ਜਿਹਨੂੰ ਉਹ ਵੱਧ ਕਰਦੀ ਹੈ।
ਤਾਂ ਇੰਡਸਟਰੀ ਦਾ ਉਹ ਚਿਹਰਾ ਜਿਨ੍ਹਾਂ ਨੂੰ Rajvir ਬਹੁਤ ਪਿਆਰ ਕਰਦਾ, ਬਹੁਤ ਪਿਆਰ। ਅਸੀਂ ਜਦੋਂ ਯੂਨੀਵਰਸਿਟੀ 'ਚ ਇਕੱਠੇ ਪੜ੍ਹਦੇ ਸੀ, ਕੁਲਵਿੰਦਰ, ਮੈਂ ਔਰ Rajvir, ਮੈਂ ਇਹਦਾ ਸੀਨੀਅਰ ਸੀ, ਇਹ Rajvir ਦਾ ਸੀਨੀਅਰ ਸੀ, ਪਰ ਅਸੀਂ ਬਹੁਤ ਟਾਈਮ ਇਕੱਠਿਆਂ ਰਹੇ ਹਾਂ, ਇੱਕ ਕਮਰੇ 'ਚ ਰਹੇ ਹਾਂ ਹੋਸਟਲਾਂ ਦੇ ਵਿੱਚ, ਬਹੁਤ ਇਕੱਠਿਆਂ ਨੇ ਗਾਇਆ ਅਸੀਂ, ਬਹੁਤ ਸਾਰੀਆਂ ਹੋਰ ਸਾਡੀਆਂ ਸਾਂਝਾਂ ਨੇ। ਤਾਂ ਉਹਨਾਂ ਵੇਲਿਆਂ ਤੋਂ ਜ਼ਿਕਰ ਕਰਦਾ ਹੁੰਦਾ ਸੀ, ਕਹਿੰਦਾ ਯਾਰ, ਉਹ ਨਾਂ ਨਹੀਂ ਲੈਂਦਾ ਸੀ ਇਹਨਾਂ ਦਾ, ਬਾਬਾ ਕਹਿ ਕੇ ਬੁਲਾਉਂਦਾ ਹੁੰਦਾ ਸੀ। ਕਹਿੰਦਾ ਯਾਰ ਕਦੇ ਜੇ ਮੇਰੇ ਕਰਮਾਂ 'ਚ ਹੋਇਆ ਨਾ, ਮੈਂ ਬਾਬਾ ਜੀ ਨੂੰ ਇੱਕ ਵਾਰੀ ਬਹੁਤ ਨੇੜਿਓਂ ਦੇਖਣਾ ਹੈ। ਤਾਂ ਮਾਨ ਸਾਹਿਬ ਹੋਰਾਂ ਦਾ ਜ਼ਿਕਰ ਹਮੇਸ਼ਾ ਕਰਦਾ ਹੁੰਦਾ ਸੀ, ਇਹਨਾਂ ਦੇ ਅਖਾੜੇ ਦੇਖਦਾ ਹੈ, ਰਾਤਾਂ ਨੂੰ ਜਾ ਜਾ ਕੇ ਜਿੱਥੇ ਵੀ ਇਹਨਾਂ ਦਾ ਪ੍ਰੋਗਰਾਮ ਹੋਣਾ ਸਾਨੂੰ ਵੀ ਲੈ ਕੇ ਜਾਂਦਾ ਸੀ ਨਾਲ, ਤੇ ਬਹੁਤ ਪਿੱਛੇ ਖੜ੍ਹ ਖੜ੍ਹ ਕੇ ਪ੍ਰੋਗਰਾਮ ਦੇਖਦਾ ਤੇ ਉਹ ਰੋਟੀ ਤੱਕ ਖਾਣੀ ਭੁੱਲ ਜਾਂਦਾ ਸੀ ਜਦੋਂ ਇਹਨਾਂ ਦੀ ਪਰਫਾਰਮੈਂਸ ਦੇਖਦਾ ਸੀ। ਇੰਨਾ ਇੰਨਾ ਇਸ਼ਕ, ਇੰਨਾ ਇੰਨਾ ਪਿਆਰ, ਤੇ ਔਰ ਇਹਨਾਂ ਨੂੰ ਆਪਣਾ ਆਦਰਸ਼ ਮੰਨਦਾ ਉਹ ਹੈ। ਔਰ ਆ ਕੇ ਸਾਡੇ ਨਾਲ ਗੱਲਾਂ ਕਰਦਾ ਸੀ ਕਿ ਯਾਰ ਅੱਜ ਮਾਨ ਸਾਹਿਬ ਨੇ ਦੇਖਿਆ ਉਹ ਚਾਰ ਪੰਜ ਬੰਦਿਆਂ ਨਾਲ ਕਿੰਨੀਆਂ ਗੱਲਾਂ ਕੀਤੀਆਂ, ਉਹਨਾਂ ਨਾਲ ਕਿੰਨੀ ਉਹਨਾਂ ਨੇ ਇੱਕ ਅਟਰੈਕਸ਼ਨ ਬਣਾਈ, ਉਹਨਾਂ ਦਾ ਮਿਊਜ਼ਿਕ ਪੀਸ ਦੇਖੋ ਕਿਵੇਂ ਵੱਜਦੇ ਆ, ਪਿੱਛੇ ਗਿਟਾਰਾਂ ਦਾ ਕੰਮ ਦੇਖੋ, ਉਹਨਾਂ ਦਾ ਬੇਸ ਦੇਖੋ, ਰਿਦਮ ਦੇਖਿਆ ਉਹਨਾਂ ਦੀ ਕਿੰਨੀ ਕਲੀਨ। ਆਹ ਸਾਰੀਆਂ ਚੀਜ਼ਾਂ ਇਹ 2007, 8, 9, 10 ਦੀਆਂ ਗੱਲਾਂ ਜੀ, 15 ਸਾਲ ਬੀਤ ਗਏ ਇਸ ਗੱਲ ਨੂੰ। ਉਹਨਾਂ ਵੇਲਿਆਂ ਤੋਂ ਇੰਨੀ ਸ਼ਿੱਦਤ ਨਾਲ ਤੇ ਬਰੀਕੀ ਨਾਲ ਲੱਗਿਆ ਹੋਇਆ ਸੀ ਕਿ ਜੇ ਮਹਾਰਾਜ ਨੇ ਮੇਰੇ ਭਾਗਾਂ 'ਚ ਲਿਖਿਆ ਹੋਇਆ ਤਾਂ ਮੈਂ ਇੱਕ ਦਿਨ ਇਹਨਾਂ ਵਾਂਗੂ ਦਾ ਸਟੇਜ ਤੇ ਗਾਊਂਗਾ। ਤੇ ਤੁਸੀਂ ਸਾਰੇ, ਆਪਾਂ ਸਾਰੇ ਕਹਿੰਦੇ ਹੁੰਦੇ ਸੀ ਕਿ ਮਾਨ ਸਾਹਿਬ ਤੋਂ ਬਾਅਦ ਜੇ ਕੁੜਤਾ ਚਾਦਰਾ ਕਿਸੇ ਦੇ ਫੱਬਿਆ ਹੈ, ਜੇ ਕੋਈ ਖੜਾ ਸਟੇਜ ਤੇ ਸੋਹਣਾ ਲੱਗਿਆ ਤਾਂ ਉਹ ਆਪਣਾ Rajvir ਸੀ। ਇਹਨਾਂ ਨੂੰ ਮਾਨ ਸਾਹਿਬ ਤੁਹਾਨੂੰ ਬਹੁਤ ਪਿਆਰ, ਤੁਹਾਡੇ ਨਾਲ ਮੁਲਾਕਾਤ ਵੀ ਹੋਈ, ਤੁਸੀਂ ਆਪ ਜ਼ਿਕਰ ਕਰਿਓ, ਬਹੁਤ ਪਿਆਰ ਕੀਤਾ ਤੁਹਾਨੂੰ ਉਹਨੇ, ਬਹੁਤ ਪਿਆਰ ਕੀਤਾ। ਤੇ ਅਸੀਂ ਤੁਹਾਨੂੰ ਸਾਰੇ ਬੇਨਤੀ ਕਰਦੇ ਹਾਂ, ਤੁਸੀਂ ਸਾਡਾ ਮਾਣ ਹੋ, ਸਾਡੇ ਸੱਭਿਆਚਾਰ ਦੀ ਇੱਜ਼ਤ ਹੋ ਤੁਸੀਂ ਹੈ। ਜੋ ਇਹ ਇਕੱਲੇ Rajvir ਦੀ ਬਾਤ ਨਹੀਂ, ਅਸੀਂ ਜਿੰਨੇ ਵੀ ਤੁਹਾਡੇ ਤੋਂ ਛੋਟੀਆਂ ਉਮਰਾਂ ਦੇ ਬੈਠੇ ਹਾਂ, ਅਸੀਂ ਸਾਰੇ ਤੁਹਾਡੇ ਚਰਨਾਂ ਵੱਲ ਵੇਖ ਵੇਖ ਕੇ ਸਿੱਖੇ ਹਾਂ। ਅਸੀਂ ਤੁਹਾਡੀਆਂ ਸਟੇਜਾਂ ਨੂੰ ਮਹਿਸੂਸ ਕਰ ਕਰਕੇ ਸਿੱਖਿਆ ਕਿ ਇੱਕ ਫਨਕਾਰ, ਇੱਕ ਪਰਫਾਰਮਰ ਹੈ, ਇੱਕ ਸੰਗੀਤ ਨਾਲ, ਆਪਣੀ ਖੋਜ ਨਾਲ, ਗਿਆਨੀ, ਵਿਗਿਆਨੀ, ਬ੍ਰਹਮ ਗਿਆਨੀ, ਇਹ ਤਿੰਨੇ ਇੱਕੇ ਕਲਾ ਦੇ ਨਾਲ ਬੰਨੇ ਹੋਏ ਆ ਜੀ। ਹੈ ਉਸਤਾਦਾਂ ਕੋਲ ਜਾਂਦੇ ਆ, ਪਹਿਲਾਂ ਗਿਆਨ ਲੈਂਦੇ ਹਾਂ ਅਸੀਂ, ਤੇ ਫਿਰ ਜਦੋਂ ਉਸਤਾਦ ਇੱਕ ਸਰਗਮ ਸਿਖਾਉਂਦਾ ਸੀ ਉਹਦੇ ਚੋਂ ਫਿਰ ਵਿਗਿਆਨ ਨਿਕਲਦਾ ਸੀ, ਆ ਕੇ ਅਸੀਂ ਖੋਜਾਂ ਕਰਦੇ ਹਾਂ ਸਾਰੇ। ਆ ਵਡਾਲੀ ਸਾਹਿਬ ਬੈਠੇ ਆ, ਸਾਡੇ ਬਾਪੂ ਜੀ ਬੈਠੇ ਆ, ਹੈ ਮੋਢਾ ਸਾਡੇ ਸੰਗੀਤ ਜਗਤ ਦਾ। ਤਾਂ ਇਹਨਾਂ ਉਸਤਾਦਾਂ ਕੋਲੋਂ ਜਦੋਂ ਆ ਕੇ ਘਰਾਂ 'ਚ ਅਸੀਂ ਸਰਗਮਾਂ ਗਾਉਂਦੇ ਸੀ ਤਾਂ ਉਦੋਂ ਲੱਗਦਾ ਸੀ ਕਿ ਖੋਜ ਕਰਦੇ ਹਾਂ। ਔਰ ਜਿਹੜੇ ਜਿਹੜੇ ਵੀ ਫਨਕਾਰ ਫਿਰ ਆਪਣੇ ਗਿਆਨ ਵਿਗਿਆਨ 'ਚ ਖਰੇ ਹੋ ਗਏ, ਉਹਨਾਂ ਨੂੰ ਫਿਰ ਬ੍ਰਹਮ ਦੇ ਰਸਤੇ ਵੀ ਮਿਲ ਗਏ ਹੈ। ਤਾਂ ਮੈਂ ਸਰਦਾਰ ਮਾਨ ਸਾਹਿਬ ਹੋਰਾਂ ਨੂੰ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਓ, ਆ ਕੇ ਸਾਡੇ ਨਾਲ ਆਪਣੇ ਅਹਿਸਾਸ, ਆਪਣੀਆਂ ਭਾਵਨਾਵਾਂ ਸਾਂਝੀਆਂ ਕਰੋ।